ਸਤਨਾਮ ਸ੍ਰੀ ਵਾਹਿਰੂ ਸਹਿਬ ਜੀ ਕੋਟ ਬਿਗਨ ਹਿਰੇਖ ਨਮੋ ਹੈ ਹਰ ਹਰ ਕਥਾ ਸਾਧ ਸੰਗ ਸੁਨਾਹੇ ਕੋਟ ਬਿਗਨ ਹਿਰੇਖ ਨਮੋ ਹੈ ਹਰ ਹਰ ਕਥਾ ਸਾਧ ਸੰਗ ਸੁਨਾਹੇ ਸਤਨਾਮ ਸ੍ਰੀ ਵਾਹਿਰੂ ਸਹਿਬ ਜੀ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੁਖ ਬੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮੋ ਜੀ ਦੁਖ ਬੰਜਨ ਤੀਰਾਂ ਨਾਮ ਜੀ ਦੁਖ ਬੰਜਨ ਤੀਰਾਂ ਨਾਮ ਆਟ ਪੈਰ ਆਰਾਧੀ ਏ ਪੂਰਨ ਸਰਗੁਰ ਗਿਆਨ ਰਹਾ ਜਿਤ ਘਰ ਵਸੇ ਪਾਰ ਬ੍ਰਹਮ ਸੋਈ ਸੁਹਾਵਾਥਾ

ਗੁਰ ਨਾਨਕ ਦੇਵ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਟੁੱਟੇ ਸਭਿ ਛਪਾਇਆ ਜਨ ਨਾਨਕ ਸਤਿ ਬਲਿਹਾਰੀ ਗਉੜੀ ਮੰਨ ਲਾ ਪੰਜਵਾਈ ਸੁੱਕੇ ਹਰੇ ਕੀ ਏਕਨ ਮਾਹੈ ਅੰਮ੍ਰਿਤ ਦ੍ਰਿਸ਼ਟ ਸੰਤ ਜੀਵਾਈ ਕਾਟੇ ਕਸ਼ਟ ਪੂਰੇ ਗੁਰ ਦੀ ਵਾਸਿ ਆਪ ਕੋ ਦੀਨੀ ਆਪਣੀ ਸੀ ਵਰਹਾਉ ਮੇੜੀ ਚੰਤੈ ਪੁਨੀ ਮਨਿਆਸਾ ਕਰੀ ਦਿਆ ਸਤਿਗੁਰ ਗੁਣ ਤਸਾਈ ਦੁਖ ਨਾਟੇ ਸੁਖ ਆਏ ਸਮਾਈ ਢੀਲ ਪਰਿ ਜਾ ਗੁਰ ਫਰਮਾਈ ਇੱਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸਫਲ ਫਲੇ ਗਾੜੀ ਮਹਲਾ ਪੰਜਵਾ ਤਾਪ ਕੇ ਪਾਈ ਪ੍ਰਸਾਦ ਸੀਤਲ ਪੈ ਕੀਨੀ ਪ੍ਰਭ ਦਾਤਿ ਪ੍ਰਭ ਕਿਰਪਾ ਤੇ ਪੈ ਸੁਹੇਲੀ ਜਨਮ ਜਨਮ ਕੇ ਵਿਛਰੇ ਮਿਲੇ ਬਹੁ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸੇ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੂਰ ਦਰਦ ਜਮ ਨੇੜ ਨ ਆਵਹਿ ਕਉ ਨਾਨਕ ਜੋ ਹਰ ਗੁਣ ਗਾਵਾਈ ਗੋਰੀ ਮਹਲਾ ਪੰਜਵੈ ਜੇ ਸਿਮਰਤ ਦੁਖ ਸਭ ਜਾਇ ਨਾਮ ਰਤਨ ਵਸੇ ਮਨ ਆਇ ਜਿ ਮੰਨ ਮੇਰੀ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਬਖਾਨੀ ਰਹਾਉ ਇਕ ਸਬੈਨ ਨਾਹੀ ਦੂਜਾ ਕੋਈ ਜਾ ਕੇ ਰੇਟ ਸਦਾ ਸੁਖ ਹੋਈ ਸਾਜਨ ਮੀ ਸਖ ਕਰ ਏਕ ਹਰਿ ਹਰੇ ਅਖਰ ਮਨ ਮੇ ਲੀਕ ਮੈ ਰਵੜਿਆ ਸਰਵਤ ਸੁਆਮੀ ਗੁਰ ਗਾਵੇ ਨਾਨਕ ਅੰਤਰ ਜਾਮੀ ਗਉੜੀ ਮਹਲਾ ਪੰਜਵਾ ਕੋਟ ਬਿਗਣਾ ਹੀਰੇ ਕਿ ਨਮਾਹਿ ਹਰ ਹਰ ਕਰਤਾ ਸਾਜ ਸੰਗ ਸੁਨਾਈ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਦਾਸ ਰਹਾ ਸਰਬ ਕਲਿਆ ਸੁਖ ਸਹਿਜ ਨਿਤਾ ਜਾਕੇ ਜਿ ਦੇਵ ਸੇ ਭਗਵਾਨ ਆਖਵਰ ਮੰਦਰ ਤੰਤ ਸਵ ਸ਼ਾਰੀ ਕਨਿਹਾਰ ਦੇ ਮੈਂ ਤਾਰੀ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕੋ ਨਾਨਕ ਟਾਲਹਿ ਧਰਮਾ ਗੌੜੀ ਮਹੰਲਾ ਪੰਜਬਾ ਸਾਂਤ ਭਈ ਗੁਰ ਕੋਹਲ ਪਾਈ ਤਾਪਾ ਬਿਨਸੇ ਮੇਰੇ ਪਾਈ ਰਹਾਉ RAM ਨਾਮ ਨਿਤ ਰਸਨ ਬਖਾਨ ਬਿਨਸੇ ਰੋਗ ਭੈ ਕਰਿਆ ਨਾਮ ਪਾਰ ਬ੍ਰਹਮ ਗੁਣ ਅਗੰਬੀ ਚਾਰ ਸਾਧੂ ਸੰਗਮ ਹੈ ਨਿਸ਼ਤਾਰੀ ਨਿਰਮਲ ਗੁਣ ਗਾਓ ਨਿਤ ਨੀਤਾ ਗਈ ਬਿਆਦ ਉਮਰੇ ਜਨਮੀ ਤਾਈ ਮਨ ਬਚ ਕਰਮ ਪ੍ਰਭ ਆਪਣਾ ਧਾਈ ਨਾਨਕ ਦਾਤੀ ਸਿਰਨਾਈ ਗਉੜੀ ਮਹਲਾ ਪੰਜਵਾਈ ਨੀਤਰ ਪ੍ਰਗਾਸ ਕੀਆ ਗੁਰਦੇਵਾ ਭਰਮ ਗਏ ਪੂਨ ਬਈ ਸਿਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਰਮ ਪ੍ਰਭ ਪ੍ਰਪਾ ਕਰਪਾਤਾਰੀ ਨਾਨਕ ਦਾ ਜਪੈ ਸੋ ਜੀਵਾਏ ਸਾਧ ਸੰਗਹਰ ਅੰਮ੍ਰਿਤ ਪੀਵਾਏ ਗਉੜੀ ਮਹਲਾ 5 ਵਾ ਫਿਰ ਕਰ ਵੈ ਸੋ ਹਰ ਜਨ ਪਿਆਰੇ ਸੰਗੁਰ ਤੁਮਰੇ ਕਾਜ ਸੁਹਾਰੀ ਰਹਾਉ ਦੁਤ ਦੂਤ ਪਰਮੇਸ਼ਰ ਮਾਰੇ ਜਨ ਕੀ ਪੈ ਰੱਖੀ ਕਰਤਾਰੀ ਬਾਦ ਸ਼ਾ ਸ਼ਾ ਸਭ ਉਸ ਕਰਤੀਨੇ ਅਮਤ ਨਾਮ ਰਸ ਪੀਨੇ

ਕਰ ਕਰ ਹਰਿਓ ਅਨਕ ਬੋ ਪਾਤੀ ਛੋੜੇ ਕਿਤੋਂ ਨਹੀਂ ਇੱਕ ਬਾਤ ਸੁਨ ਤਾਂ ਕੀ ਓਟਾ ਸਾਥ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੀ ਤਿੰਨ ਤੇ ਧੀਰਜ ਪਾਇਆ ਸੰਤੀ ਮੰਤ ਜਿਓ ਮੈਂ ਨਿਰਭਾਉ ਗੁਰ ਕਾ ਸਬਦ ਕਮਾਇ ਜਿਤ ਲੈ ਓਏ ਮਹਾ ਬਿਕਾਦੀ ਸਹਿ ਸੁਹੇਲੀ ਬਾਣੀ ਕਹੁ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਾ ਨਿਰਬਾਣੀ ਬਿਲਾਲ ਮਹੱਲਾ ਪੰਜੇ ਵਾਈ ਸਰਬ ਕਲਿਆਣ ਕੀਏ ਗੁਰ ਦੀਵਾ ਸੇਵਕ ਆਪਣੀ ਲਾਇਓ ਸੀਵਾ ਬਿਗਨ ਲਾਗੇ Jap ਲੱਖਾ ਵੀ ਵਤ ਤਰਤ ਆਪਣੀਤ ਭੀ ਗੁਰ ਗਾਈ ਦਰਤ ਗਿਆ ਹਰਨਾਮ ਦਿਆਈ ਰਹਾਉ ਸਭਨੀ ਠਾਈ ਦਵਿਆ ਆਪ ਆਜੁਗਾ ਜਾ ਕਾਮਨ ਪ੍ਰਤਾਪ ਗੁਰ ਪ੍ਰਸਾਦਿ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਵਿਗਨ ਹੋਏ ਸਭ ਠਾਈ ਉਠੇ ਸਭ ਸੁਖ ਪਾਏ ਸਭ ਗੁਰ ਤੁੱਟੇ ਪਰਮ ਪ੍ਰਭ ਹਰਖ ਵਾਲੀ ਕਿੱਠਾ ਕਿੱਠਾ ਦਿਸੈ ਨਾ ਲੈ ਨਾਨਕ ਦਾਸ ਖਸਮ ਰਿਤ ਪਾਲੇ ਮਿਲਾਲ ਮਹੱਲਾ ਪੰਜਵਾਈ ਚਰਨ ਕਾਮ ਪ੍ਰਾਪੇ ਦੇ ਧਿਆਏ ਰੋਗ ਗਏ ਸਹਲੇ ਸੁਖ ਪਾਈ ਗੁਰ ਦੁਖ ਕਾਟਿਆ ਦੀ ਨਉ ਦਾਣਾ ਸਕਲ ਜਨਮ ਜੀਵਨ ਪਰਮਾਨ ਰਹਾਉ ਆਕਤ ਕਤਾ ਅਮ੍ਰਿਤ ਪ੍ਰਭ ਬਾਣੀ ਕਉ ਨਾਨਕ ਜਪ ਜੀਵੈ ਗਿਆਨੀ ਬਲਾਵਲ ਮਹੱਲਾ ਪੰਜਵਈ ਸਾਤ ਪਾਈ ਗੁਰ ਸੰਗੁਰ ਪੂਰੀ ਸੁਖ ਉਭਜੇ ਬਾਜੀ ਅਨਹ ਤੂਰੀ ਰਹਾਉ ਤਾ ਪਾਪ ਸੰਤਾ ਬਿਨਾਸੀ ਹਰ ਸਿਮਰਤਿ ਕਿਲ ਵਿਕਸਵ ਨਾਸੀ ਅਨਕਰ ਮਿਲ ਸੰਦਨਾਰੀ ਗੁਰੂ ਨਾਨਕ ਮੇਰੀ ਪੈਜ ਸਵਾਰੀ ਮਿਲਾਵਨ ਮਹੱਲਾ ਪੰਜਵਾਂ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਮਿਰਤ ਸਮਾਰਿਆ ਸਾਜਨਾ ਹੋਏ ਕਿਰਪਾ ਲਾ ਬੀਛੇ ਸਾ ਪਰਿਵਾਰ ਆਉ ਸਤਿਗੁਰੂ ਆਪ ਸਵਾਰਿਆ ਵੱਡੀ ਅਰਦਾਹ ਹਰ ਗੋਵਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵੰਤਰੰਤਰ ਭਵਨ ਹਰਿਆ ਹੋਈ ਸਗਲੇ ਜੀ ਸਦਾ ਰਹਾਉ ਮਨਿਛੇ ਨਾਨਕ ਖਲ ਪਾਈ ਪੂਰਨੇਸ਼ ਪੁਜਾਰਿਆਉ ਮਿਲਾਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਜ ਕਰਿਆ ਆਉ ਰਹਾਉ ਰਾਜ ਰਜ ਪੋਜਨ ਖਾਓ ਮੇਰੇ ਭਾਈ ਅੰਮ੍ਰਿਤ ਨਾਮ ਰਤਮਾ ਹੈ ਸਮੋ ਧਾਈ ਨਾਮ ਅੰਕਾਰ ਪੂਰੇ ਸਰਨਾਈ ਜਨ ਆਪਣੇ ਨਾਮ ਕੀ ਪੈ ਜਿਖਾਈ ਮੇਲਾ ਮੁਹੱਲਾ ਪੰਜਵਾਗ ਤਾ ਸੰਤਾ ਸਗਲੇ ਗਏ ਬਿਨ ਸੀਤੇ ਰੋਗ ਪਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਾਰੁ ਸੁਖਾ ਤੇਰੀ ਮੰਡਾਲੀ ਤੇਰਾ ਮੰਤ ਨਿਆ ਰੂਗਾਈ ਗੁਣ ਗਾਉ ਨਿਤ ਰਾਮ ਕੀ ਇਹ ਅਖਤ ਜੋਗਾਈ ਆਏ ਬਸੋ ਕਰ ਦੇ ਇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਸ ਪ੍ਰਸੰਨ ਪੈ ਮਹਿਗੇ ਵਿਯੋਗਾਈ ਮਿਲਾਲ ਮਹੱਲਾ ਪੰਜਵਾ بندن کاٹیا پرب ہوا کرپال دین دیال پرب پار برہمتا کی ند نال گرہ کرپا کری کٹیا دکھ رو گ منتن شیتل سکی پیا پر مو گا رہ کا نام ہے جتروگ نا واپ ਸਾ ਸੰਗ ਮਨ ਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤ ਲਿਵਲਾਈ ਕਿਲ ਵਿਖੇ ਤਰੇ ਸੁਧ ਹੋਏ ਸਾਧੂ ਸਰਨਾਈ ਸੁਨਤਾ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਿਲਾਈ ਮਹਾ ਮੰਤਰ ਨਾਨਕ ਕਥੈ ਹਰ ਕੀ ਗੁਣ ਗਾਈ ਬਲਾਮ ਲਮਹ ਲਾ ਪੰਜਵਾਂ ਹਰ ਹਰੇ ਹਰ ਅਰੱਦੀਏ ਹੋਈਏ ਆ ਰੋਗ ਰਾਮਚੰਦ ਕੀ ਲਟਕਾ ਜਨਮ ਆ ਰਿਆ ਰੋਗ ਰਹਾ ਗੁਰਪੂਰਾ ਹਰ ਜਾਪੀਐ ਨਿ ਕੀਟੈ ਭੋਗ ਸਾ ਸੰਗਤ ਕੈ ਵਾਰਨੇ ਮਿਲਿਆ ਸੰਜੋਗਾਈ ਜੇ ਸਿਮਰਤਾ ਸੋ ਪਾਈਐ ਬਿਨ ਸੇ ਬਿਉਗ ਨਾਨਕ ਪ੍ਰਸਰਨ ਆਗਤੀ ਕਰਨ ਕਾਨ ਜੋਗਾਈ ਰਾਗ ਬਿਲਾਲ ਮਹੱਲਾ 5 ਦੇ ਕਰ ਪੰਜਵਾਹ ਇੱਕ ਓੰਕਾਰ ਸੰਗੁਰ ਪ੍ਰਸਾਦੀ ਅਵਰੂਪ ਆਸ ਸਭ ਤਿਆਗਿਆ ਦਾਰੂ ਨਾਮ ਲਿਆ ਤਾਂ ਪਾਪ ਸਾ ਮਿਟੇ ਰੋਗ ਸੀਤਲ ਮਨ ਪਿਆਉ ਗੁਰਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖਣ ਹਾਰੇ ਰੱਖਿਆ ਆਪਣੀ ਕਰ ਮੈ ਆਉ ਮਹਾਂ ਪਕਰ ਪ੍ਰਭ ਕਾਣਿਆ ਕੀਨਾ ਆਪਣੇ ਆਉ ਸੇਮਰਾ ਸੇਮਰਾ ਮਨ ਤਨ ਸੁਖੀ ਨਾਨਕ ਨਿਰਭੈ ਆਉ ਮਿਲਾਲ ਮਹੱਲਾ ਪੰਜਵਾਈ ਰੋਗ ਮਟਾਇਆ ਆ ਪ੍ਰਭ ਉਜਾ ਸੁਖ ਸੰਤ ਵਡ ਪ੍ਰਤਾਪ ਅਜੱਜ ਰੂਪ ਹਰ ਕੀਨੀ ਦਾਤਾ ਗੁਰੂ ਗੋਬਿੰਦਾ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾ ਮਿਰਤੀ ਕਦ ਨਾ ਹੋਈ ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾ ਸਾਈ ਮਿਲਾਲ ਮਹੱਲਾ ਪੰਜਵਾ ਤਾਤੀ ਵਾਵ ਨ ਲਗਾਈ ਪਰਮ ਭਰਮ ਸਰਨਾਈ ਜੋ ਗਿਰਦਹ ਮਹਾਰੇ RAM ਕਾਰ ਦੁਖ ਲਗੈ ਨ ਪਾਈ ਸੰਗਰਪੁਰਾ ਪੀਟਿਆ ਜਨਮਤ ਬਣਾਈ RAM ਨਾਮ ਔਖਾ ਦਿਆ ਏਕਾਲੇ ਵਿਲਾਈ ਰਹਾਉ ਰਾਖ ਲਈ ਤਨ ਰਖਨ ਹਾਰ ਸਭ ਆਦ ਮਿਟਾਈ ਕਉ ਨਾਨਕ ਕਿਰਪਾ ਭਈ ਪ੍ਰਭ ਹੈ ਸਹਾਈ ਮਿਲਾਲ ਮਹੱਲਾ ਪੰਜਵਾ ਆਪਣੇ ਬਾਲ ਕਾ ਰਖਿਆਨ ਪਾਰ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਪੂਰਨ ਪਈ ਸੀ ਵਰਹਾਉ ਭਜਨ ਕੀ ਬੇਨਤੀ ਸੁਣੀ ਪ੍ਰਭ ਆਪ

ਜਿਨਾਂ ਪੈਜ ਰਖੀ ਸਾਰੇ ਸੰਸਾਰ ਰਹਾਉ ਕਰ ਮਸਤਕ ਧਾਰਮਾਰ ਕਰ ਰਖ ਲੀਨਾ ਅਮਰਤ ਨਾਮ ਮਹਰਸ ਦੀਨਾ ਦਾਸ ਕੀ ਲਾ ਰਖੇ ਮਿਹਰਵਾਨ ਗੁਰੂ ਨਾਨਕ ਬੋਲੇ ਈ ਦਰਗੀ ਪਰਵਾਨ ਬਿਲਾਲ ਮਹੱਲਾ ਪੰਜਵਾਂ ਤਾ ਪਾਪ ਤੀ ਰਖਿਆ ਆਪ ਸੀਤਲ ਬੈ ਗੁਰ ਚੰਨੀ ਲਾਗੀ ਰਾਮ ਨਾਮ ਇਹ ਦੇ ਮੈਂ ਜਾਪ ਰਹਾਉ ਕਰ ਕਿਰਪਾ ਹਿਤ ਪ੍ਰਭ ਦੀਨੇ ਜਗਤ ਦਾ ਨਵਖੰਪਰਤਾ ਦੁਖ ਵਿਨਸੀ ਸੁਖ ਅੰਤ ਪ੍ਰਵੇ사 ਕ੍ਰਿਸ਼ਨੁ ਬੁਜੀ ਮਨ ਤਨ ਸਦਰਾਪ ਅਨਾਤ ਕੋ ਨਾਸਨ ਸਮਰਤ ਸਭ ਸ੍ਰੀਤ ਕੋ ਮਾਈ ਬਾਪ ਪਾਦਵਰਸ਼ਨ ਪੈ ਪੰਜਨ ਸੁਆਮੀ ਗੁਣ ਗਾਓ ਨਾਨਕ ਆਲਾ ਪਾਈ ਸੋਟ ਮਹਲਾ ਪੰਜਵਾਈ ਕ੍ਰਿਸ਼ਨ ਨਾਮ ਸਿਮਰ ਪ੍ਰਾਪਨਾ ਮਨ ਤਨ ਭੈ ਆ ਰੂਗਾ ਕੋਟ ਵਿਗਨਾਂ ਲਾਟਿ ਪ੍ਰਸਰਨਾ ਪਰਟੀ ਫਰੀ ਸੰਜੂਗਾ ਪ੍ਰਭਾਣੀ ਸਭ ਸਭਖਿਆ ਗਾ ਸੁਨੋ ਪੜੋ ਨਿਤ ਪਾਈ ਘਰ ਪੂਰੇ ਤੂੰ ਰੱਖਿਆ ਰਹਾ ਸਾਚਾ ਸ ਮਿੱਤ ਵਿਟਾਈ ਪਕਸ਼ਲ ਦੇ ਆਲਾ ਸੰਤਾਂ ਕੀ ਪੈ ਰਖਦਾ ਆਇਆ ਆ ਬਿਨ ਕਿਰਪਾ ਲਾ ਹਰ ਅਮਰਤਨਾ ਪੋਜਨ ਨਿਤ ਉੱਚਾਉ ਸਰਵੇਲਾ ਮੁਖ ਪਾਵੋ ਜਰਾ ਮਰਤਾਪ ਸਭ ਨਾ ਠਾ ਗੁਣ ਗੋਵਿੰਦ ਨਿਤ ਗਾਵੋ ਸੁਨੀਰਦਾ ਸੁਆਮੀ ਮੀਰੇ ਸਰਵ ਕਲਾ ਬਨਾਈ ਪਰ ਗ੍ਰਿਪੈ ਸਹਲੇ ਜੁਗ ਅੰਤਰ ਗੁਰ ਨਾਨਕੀ ਵਿਢਿਆਈ ਸੋਟ ਮਹਲਾ ਪੰਜਵਾਂ ਸੂਖ ਮੰਗਲ ਕਲਿਆਣ ਸਹਿ ਜੁਨਾ ਪ੍ਰਭ ਕੀ ਤਨ ਨਿਹਾਰਿ ਆਵ ਹਕਨ ਹਾਰੇ ਰਾਖਿਓ ਬਾਰਕੂ ਸੰਗੁਰੂ ਤਾ ਪੁਤਾਰਿ ਆਵ ਉਬਰੇ ਸੰਗੁਰ ਕੀ ਸ੍ਰਿਨਾਈ ਜਾਕੀ ਸੇਵਨ ਮਿਰਥੀ ਜਾਈ ਰਹਾਉ ਕਰ ਮੈਂ ਸੂਖ ਬਾਰਪਨ ਸੁਖਾ ਪ੍ਰ ਆਪਣੇ ਬੈ ਦਿਆਲਾ ਨਾਨਕ ਵਿਗਨ ਲਾਗੇ ਕੋ ਮੇਰਾ ਪ੍ਰਭੂਆ ਕਿਰਪਾ ਲਾਉ ਸੋਟ ਮਹੱਲਾ ਬੰਦੂਆ ਗੈ ਕਲੇਸ਼ ਰੋਗ ਸਭ ਨਾਸੀ ਆਪਣੇ ਕਿਰਪਾ ਧਾਰੀ ਆਰ ਪੈਰ ਅਰਦਾਵ ਸੁਆਮੀ ਪੂਰਨ ਕਾਲ ਹਮਾਰੀ ਹਾ ਜਿਓ ਤੋ ਸੁਖ ਸੰਪਤ ਰਾਸ ਰਾਖ ਲਿਓ ਭਾਈ ਮੀਰੀ ਕੋ ਰ ਅਗੇ ਅਰਦਾਸ ਰਹਾ ਜੋ ਮੰਗੋ ਸੋਈ ਸੋਈ ਪਾਵ ਆਪਣੇ ਖਸਮ ਫਰੋਸਾ ਕਉ ਨਾਨਕ ਘਰ ਪੂਰਾ ਫੇਟਿਓ ਮਿਟਿਓ ਸਗਲਾਂ ਦੀ ਸਾਹ ਸੋਟ ਮਹੌਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗੈ ਗੁਰ ਬਚਨੀ ਮਨਿ ਛੇ ਫਲ ਪਾਇਆ ਮੀਰਾ ਗੁਰਪੂਰ ਸਾਦਾਤਾ ਕੰਕਾ ਸਮਰਾ ਸੁਆਮੀ ਪੂਰਨਪੁਰਖ ਵੇਦਾਤਾ ਰਹਾ ਨੰਦ ਬਨੋ ਮੰਗਲ ਗੁਣ ਗਾਓ ਗੁਰੂ ਨਾਨਕ ਬੈ ਦਿਆਲਾ ਜੈ ਜੈਕਾਰ ਭੈ ਜਗ ਭੀਤਰ ਹੋਆ ਪਰਮ ਰਾਮ ਰਖਵਾਲਾ ਸੋਟ ਮਹੱਲਾ ਪੰਜਵਾਲ ਦੁਤ ਗੁਆਇਆ ਹਰ ਪ੍ਰਭ ਆਪੀ ਸਭ ਸੰਸਾਰ ਉਬਾਰਿਆ ਪਰਮ ਭਰਮ ਪ੍ਰਾਪਾ ਕਰਪਾ ਤਾਰੀ ਆਪਣਾ ਮਿਰਦ ਅਸ ਮਾਰਿਆ ਹੋਈ ਰਾਜੀ ਰਾਮ ਕੀ ਰਖਵਾਲੀ ਸੂਸੈ ਅਨੰਦ ਗੁਣ ਗਾਓ ਮਨ ਤਨ ਦੇਹ ਸੁਖਾਲੀ ਰਹਾ ਪਤ ਤੋ ਤਾਨ ਸੰਗੁਰ ਮੀਰਾ ਮਿਸਕਾ ਪਰਵਾਸ ਬਖਸ਼ ਲੈ ਸਭ ਸੱਚੇ ਸਾਹਿਬ ਸੁਨ ਨਾਨਕ ਕੀ ਅਰਦਾਸ ਸੋਟ ਮਹੱਲਾ ਪੰਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰੀ ਸਗਲੇ ਰੂਗ ਵਿਦਾਰੀ ਗੁਰੂ ਰੂਪੇ ਕੀ ਸਨੀ ਉਮਰੇ ਕਾਰਜ ਸਭ ਸਵਾਰੀ ਹਰ ਜਨ ਮਿਲਿਆ ਨਾਮ ਅਧਾਰੀ ਤਾ ਬੁਤਾਰੇ ਸੰਗਰੂਰ ਪੂਰੇ ਆਪਣੀ ਕਿਰਪਾ ਧਾਰਿ ਰਹਾਉ ਸਦਾ ਆਨੰਦਾ ਕਰੇ ਮੇਰਿ ਭਾਰੇ ਹਰ ਗੋਵਿੰਦ ਗੁਰ ਰੱਖਿ ਆਉ ਵਡਿਆਈ ਨਾਨਕ ਕਰਤੇ ਕੀ ਸਾਜ ਸਬਦ ਸਤਿਪੱਕਿ ਆਉ ਸੋਟ ਮਹੌਲਾ ਪੰਜਵਾਹ ਐ ਕਿਰਪਾ ਸੁਆਮੀ ਮੇਰੀ ਤੇ ਸਾਚੇ ਦਰਬਾਰ ਸਤ ਗੁਰਤਾ ਬੁਗਾਇਆ ਪਾਈ ਠਾਲ ਪਈ ਸੰਸਾਰ ਆਪਣੇ ਜੀ ਜਨਤ ਆਪੀ ਰਾਖੀ ਜਮੇ ਕਿਉ ਹਟਤਾਰੀ ਹਰ ਕੀ ਚਨਰ ਦੈ ਅਰਧਾਰ ਸਦਾ ਪ੍ਰਭਿ ਸਿਮਰਿਆ ਫਾਈ ਦੁੱਖ ਕਿਲਵਿਕ ਕਟਨ ਹਰਹਾਉ ਤਿਸ ਕੀ ਸਨੀ ਉਬਰੈ ਫਾਈ ਜਨਰਚਾ ਸਭ ਕੋਈ ਕਨ ਕਾਰ ਸਮਰਾ ਸਭਾਈ ਸਤੇ ਸੱਚੀ ਸੋਈ ਮਾਨਕ ਪ੍ਰਭੂ ਤੇ ਆਇਐ ਫਾਈ ਮਨ ਤਨ ਸੀਤਲ ਹੋਏ ਸੋਟ ਮਹੱਲਾ ਪੰਜਵਾਰ ਸੰਤੋ ਹਰ ਹਰ ਨਾਮ ਤੇ ਆਈ ਸੁਖ ਸਾਗਰ ਪ੍ਰਭੈ ਵਿਸਰੋ ਨਹੀਂ ਮਨ ਚਿੰਦਿਆੜਾ ਫਲ ਪਾਈ ਰਹਾ ਸਤਗੁਰੂ ਉਰੇ ਤਾਪ ਗਵਾਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭੈ ਦਇਆ ਲਾਓ ਤੋ ਮਿਟਿਆ ਸਭ ਪਰਵਾਰੀ ਸਰਬ ਨਿਦਾਨ ਮੰਗਲ ਰਸ ਰੂਪਾ ਹਰਿ ਕਾ ਨਾਮ ਧਾਰੂ ਨਾਨਕ ਪਾਤਰਾਖੀ ਪਰਮੇਸ਼ਰ ਉਦ੍ਰੈ ਸਾਸ ਸੰਸਾਰੋ ਸੋਟ ਮਹੱਲਾ ਪੰਜਵਾਈ ਮੀਰਾ ਸਤਗੁਰ ਰਖਵਾਲਾ ਹੋਆ ਘਾਲ ਕਿਰਪਾ ਬਰਹਾ ਦੇ ਰੱਖਿਆ ਹਰ ਗੋਵਿੰਦ ਨਵਨ ਰੁਆਉ ਰਹਾਉ ਤਾਪ ਗਿਆ ਪ੍ਰਭੂ ਆ ਮਿਟਾਇਆ ਜਨ ਕੀ ਲਾਜ ਰਖਾਈ ਸਾਥ ਸੰਗਤ ਤੇ ਸਫਲ ਪਾਈ ਸਤਗੁਰ ਕੈ ਬਲ ਜਾਈ ਅਲਪ ਪ੍ਰਾਧਾ ਦੋ ਐ ਸਵਾਰੇ ਹਮਰਾ ਗੁਣ ਆਗੋਂ ਨਾ ਵਿਚਾਰਿ ਆਉ ਧਨ ਲ ਬਚਨਾਂ ਗੁਰ ਤੇਰਾ ਸਭ ਕਾਰ ਮਸਤ ਤਾਰਿ ਆਉ ਛੋਟ ਮਹੱਲਾ ਪੰਜਵਾ ਜੀ ਜੰਤਰ ਸਭ ਜਿਸ ਕੇ ਕੀਏ ਸੋਈ ਸੰਸਹਾਈ ਆਪਣੇ ਸੇਵਕੀ ਆਪੇ ਰੱਖੀ ਪੂਰਨ ਭਈ ਬਿੜਾਈ ਪਰ ਬ੍ਰਹਮਪੂਰ ਮੇ ਰਹੈ ਨਾਲ ਗੁਰਪੂਰੇ ਪੂਰੀ ਸਵਰਾਖੀ ਹੋਈ ਸਰਬ ਦੇ ਯਾਰ ਰਹਾਉ ਅੰਧਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਹਿ ਦਤ ਆਪਣੀ ਦਾਸ ਕੋ ਕੰਠ ਲਾਈ ਰੱਖੈ ਜੋ ਬਾਰਕ ਪਿਤਾ ਮਤਾਉ ਸੋਟ ਮਹੱਲਾ ਪੰਜਵਾ ਥਾਨ ਪਾਈ ਕਰਤਾਰੇ ਤਾਂ ਛੋੜ ਗਿਆ ਪਰਿਵਾਰੀ ਗੁਰਪੂਰ ਰਹਿ ਰਾਖੀ ਸਨ ਸਚੇ ਕੀਤਾ ਕੀ ਪਰਮੇਸ਼ਰ ਆਪੂ ਆ ਰਖਵਾਲਾ ਸਾਂ ਸਹਜ ਸੁਖ ਖਿਨ ਮੈਂ ਉਪਜੀ ਮਨ ਹੂਆ ਸਦਾ ਸੁਖਾਲਾ ਰਹਾ ਹਰ ਰਾਮ ਨਾਮ ਦੀਓ ਦਾਰੂ ਤਿੰਨ ਸਗਲਾ ਰੋਗ ਵਿਦਾਰੂ ਆਪਣੀ ਕਿਰਪਾ ਦਾ ਰੀਤਨ ਸਲੀ ਬਾ ਸਵਾਰੀ ਪ੍ਰਾਪਨਾ ਮਿਰਦ ਸਮਾਰਿਆ ਹਮਰਾ ਗੁਣ ਆਗੁਨਾ ਬੀਚਾਰਿ ਆਉ ਗੁਰ ਕੈ ਸਦ ਭਇਓ ਸਾਖੀ ਤਿੰਨ ਸਹਿ ਲੀਲਾ ਜਿ ਰੱਖੀ ਮੁਲਾਇਆ ਬੋਲੀ ਤੀ ਰਾਤੁ ਸਹੈ ਗੁਨੀ ਗਹਿਰਾ ਜਪਨਾਨ ਕੋ ਨਾਮ ਸਸਾ ਕੀ ਆਪਣੇ ਦਾਸ ਕੀ ਪੈਜ ਰਾਕੀ ਸੋਤ ਮਹੱਲਾ ਪੰਜ ਵਾਉ ਘਰਪੂਰਾ ਆਰਾਦੀ ਕਾਲ ਸਗਲੇ ਸਾਦੀ ਸਲ ਮਨੋ ਤਪੂਰੀ ਬਾਜੀ ਅਨਹ ਤੂਰੀ ਸੰਤਹ ਰਾਮ ਜਸੁ ਪਾਇਆ ਸੰਤ ਸਥਾਨ ਵਸੇ ਸੁਖ ਸੇਂਝੀ ਸਗਲੇ ਦੁਖ ਮਿਟਾਇਆ ਰਹਾਉ ਗੁਰਪੂਰੇ ਕੀ ਬਾਣੀ ਪਾਰ ਬ੍ਰਾਹਮਣ ਬਾਣੀ ਨਾਨਕ ਦਾਸ ਵਿਖਾਣੀ ਨਿਰਮਲ ਕਰਤ ਕਹਾਣੀ